ਰੁਕੋ ਜ਼ਰਾ।
ਬਾਈ ਯਾਰ, ਉਹਦਾ ਪੰਜ ਸੌ ਰੁਪਏ ਡਿੱਗਿਆ ਓਏ।
ਬਾਈ, ਪੈ ਗਈ ਦਿਹਾੜੀ ਆਪਣੀ ਤਾਂ, ਜਾ ਚੱਕ ਫਿਰ ਜਾ ਕੇ।
ਓਏ ਆਹ ਦੇਖ ਬਾਈ, ਇਹ ਤਾਂ ਅਸਲੀ ਹੈ ਯਾਰ।
ਬਣ ਗਈ ਗੱਲ ਬਾਈ, ਬਣ ਗਈ।
ਹੁਣ ਐ ਕਰੀ, ਦੋ ਸੌ ਤੂੰ ਲੈ ਲਈ, ਤਿੰਨ ਸੌ ਮੇਰਾ।
ਐ ਕਿਵੇਂ ਬਾਈ, ਅੱਧੋ ਅੱਧ ਕਰਾਂਗੇ।
ਅੱਧੋ ਅੱਧਾ ਕੀ ਮਤਲਬ ਹੈ ਯਾਰ? ਨੋਟ ਤਾਂ ਪਹਿਲਾਂ ਮੈਂ ਦੇਖਿਆ ਹੈ।
ਚੱਲ ਫਿਰ ਮੈਂ ਦੱਸ ਦਿੰਨਾ ਉਹਨੂੰ, ਇਹ ਤੋਂ ਵੀ ਜਾਏਗਾ।
ਤੂੰ ਕੀ ਦੱਸੇਗਾ ਬਾਈ, ਮੈਂ ਹੀ ਦਿਆਂ ਨਾ ਨੋਟ ਵਾਪਸ ਉਹਨੂੰ। ਬਾਈ, ਆ ਪੰਜ ਸੌ ਰੁਪਏ ਯਾਰ।
ਠੀਕ ਆ ਵੀਰੇ।
ਉਹ ਕੀ ਆ ਬਾਈ ਯਾਰ, ਸੌ ਰੁਪਏ ਹੀ ਦੇ ਦਿੰਦਾ।
ਉਹ ਬਾਈ, ਹੁਣ ਨਹੀਂ ਕੁਛ ਬਣਦਾ, ਹੁਣ ਤਾਂ ਬਾਕੀ ਉਹ ਜਿਹਦੇ ਕਰਮਾਂ 'ਚ ਹੈਗੇ ਤੇ। ਚੱਲ ਚੱਲੀਏ।
ਛੇੜ ਫਿਰ।
और अभी तो रुको।
ਬਾਈ, ਆ ਪੰਜ ਸੌ ਰੁਪਏ ਯਾਰ, ਕੈਸ਼ ਲੈ ਲੈ, ਮੈਨੂੰ ਗੂਗਲ ਪੇ ਕਰ ਦੇਂਗਾ?
ਲੈ ਹੋ ਗਏ ਬਾਈ।